ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤਕਰੀਬਨ ਦੋ ਮੱਝਾਂ ਦਿਖਾਉਣੀਆਂ ਤੇ ਦੋਵੇਂ ਬੂਰੀਆਂ ਮੱਝਾਂ ਹੈ ਦੋਸਤੋ, ਤੇ ਇੱਕ ਤਾਜੀ ਸੂਈ ਆ, ਇੱਕ ਹਜੇ ਕੁਝ ਕੁ ਦਿਨ ਸੂਣ ਦੇ ਵਿੱਚ ਬਾਕੀ ਆ। ਸੋ ਹਰਵੇਲ ਬਾਈ ਦੇ ਫਾਰਮ ਤੇ ਆਏ ਸੀਗੇ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਨਾਲ ਨਾਲ ਲੱਗਦੇ ਪਿੰਡ ਜਿਹੜੇ ਦੋਸਤੋ, ਦੁਬਲੀ, ਬਰਵਾਲਾ, ਚੀਮਾ, ਵੱਡੇ ਸਭਰਾ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਵੀਰ ਨੂੰ ਤੁਸੀਂ ਸਾਰੇ ਜਾਣਦੇ ਹੈਗੇ ਹੋ। ਬਾਕੀ ਵਧੇਰੇ ਜਾਣਕਾਰੀ ਹੈਗੀ ਜਿਹੜੀ ਫੁੱਲ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈਂਦੇ ਹਾਂ, ਤੇ ਪ੍ਰੋਪਰ ਇਨਫੋਰਮੇਸ਼ਨ ਕੀ ਡਿਟੇਲ ਹੈਗੀ ਇਹਨਾਂ ਮੱਝਾਂ ਦੀ। ਸੋ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਹਾਂ ਵਧੇਰੇ ਜਾਣਕਾਰੀ। ਸਭ ਤੋਂ ਪਹਿਲਾਂ ਵੀਰੇ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਬਾਈ ਜੀ, ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਹੈ ਜੀ, ਮਿਹਰਬਾਨੀ ਵੀਰ ਹਰਵੇਲ। ਤੇ ਇਹ ਦੋ ਆਪਣੇ ਕੋਲ ਮੱਝਾਂ ਸੇਲ ਆ ਜੀ, ਆ ਬੂਰੀਆਂ।
ਹਾਂ, ਤਿੰਨ ਆ ਬਾਈ, ਤਿੰਨ। ਹਾਂ, ਦੋ ਬੂਰੀਆਂ, ਇੱਕ ਕਾਲੀ ਆ।
ਠੀਕ ਹੈ ਜੀ।
ਹਾਂਜੀ।
ਇਹ ਬੂਰੀ ਦੀ ਵੀਰ ਜੀ ਕੀ ਡਿਟੇਲ ਆ? ਕ- ਕਿੰਨਵਾਂ ਸੂਆ ਸੂਣ ਜਾ ਅ, ਸੂਣ ਜਾ ਰਹੀ ਹੈ ਕਿ ਸੂਈ ਆ?
ਇਹ ਸੰਧੂ ਸਾਹਿਬ ਜੀ ਤੀਜੇ ਸੂਏ ਸੂਈ ਆ।
ਅੱਛਾ ਜੀ,
ਆ ਸੂਪੀ ਆ, ਮਗਰ ਕੱਟਾ, ਤੇ ਅੱਜ ਸੂਈ ਨੂੰ ਤੀਜਾ ਦਿਨ ਤੇ ਬੋਲੇ 'ਚ ਚੱਲ ਰਹੀ ਆ।
ਠੀਕ ਆ, ਠੀਕ ਹੈ ਜੀ,
ਕਰੀਬ ਅੱਠ ਦੇ ਲਗਭਗ ਜਿਹੜਾ ਬੋਲਾ, ਸਾਢੇ ਅੱਠ ਜਿਹੜਾ ਹੁਣ ਚੱਲ ਰਹੀ ਆ।
ਠੀਕ ਹੈ,
ਕਰੀਬ ਇਹਦੀ ਕਪੈਸਿਟੀ ਆ ਬਾਰਾਂ ਕੁ ਲੀਟਰ ਦੀ ਹੈਗੀ ਆ। ਤਾਂ ਇਹਦੀ ਸਭ ਤੋਂ ਵੱਡੀ ਚੀਜ਼ ਆ, ਜਿਹੜੇ ਨਾਰਲੀ ਵਾਲੇ ਆਪਣੇ ਸੰਦੀਪ ਬਾਬਾ ਜੀ ਵਾਲੇ ਮਾਲੀ ਸੀਗਾ, ਉਹਦੀ ਇਹ ਧੀ ਆ।
ਹਾਂ ਠੀਕ ਹੈ ਜੀ।
ਹਾਂਜੀ।
ਆ ਪਿੱਛੇ ਜੇ ਆਪਾਂ ਵੀਰ ਜੀ ਦੀ ਵੀਡੀਓ ਪਾਈ ਸੀ, ਉਦੋਂ ਸੂਈ ਨਹੀਂ ਸੀ ਇਹ, ਗੱਭਣ ਹੁਣ ਸੂਈ ਹੈ ਨਾ।
ਹਾਂ, ਉਹ ਉਦੋਂ ਉਹ ਉਦੋਂ ਗੱਭਣ ਸੀ ਜੀ। ਹਾਂ, ਤੇ ਉਦੋਂ ਅੱਜ ਤੀਜਾ ਦਿਨ ਆ।
ਤੇ ਕਿੰਨੇ ਕੁ ਦਿਨ ਦੱਸਿਆ ਸੂਈ ਨੂੰ? ਤੀਜਾ ਦਿਨ।
ਤੇ ਬਾਕੀ ਭੈਣ ਭਰਾਵਾਂ ਦੀ ਜ਼ਿਆਦਾਤਰ ਇਹੀ ਸੋਚ ਹੁੰਦੀ ਹੈ ਕਿ ਸੋਇਆ ਪਸ਼ੂ ਜਿਹੜਾ ਉਹ ਖਰੀਦਿਆ ਜਾਵੇ।
ਹਾਂ ਨਹੀਂ, ਸਹੀ ਗੱਲ ਹੈ ਜੀ, ਆਪਦੀ ਚਵਾਈ ਆਣ ਕੇ ਕਰਕੇ ਵੇਖ ਲੈਣਗੇ।
ਬਾਕੀ ਦੋ ਚਾਰ ਭੈਣ ਭਰਾਵਾਂ ਦੀ ਕਾਲ ਵੀ ਆਈ। ਹਾਂਜੀ, ਬਿਲਕੁਲ ਜੀ।
ਅ ਸੋ ਦੋਸਤੋ, ਬਾਕੀ ਠੰਡੀ ਸੀਲਸਲਾ ਕਬੀਰਾਂ ਦਾ ਪੂਰੀ ਆ ਮੱਝ, ਤੋੜ ਕੇ ਤੁਹਾਨੂੰ ਖੋਲ ਕੇ ਆਪਾਂ ਵਿਖਾਉਣੇ ਆ।
ਬਾਕੀ ਚੋਣ ਬਹੁਤ ਵਧੀਆ ਜੀ, ਠੰਡੀ ਸੀਲ ਆ। ਹਾਂਜੀ,
ਤੇ ਮਗਰ ਮੇਲ ਕਾਫ ਆ ਗਿਆ ਨਾ, ਕੱਟਾ ਹੈਗਾ ਮਗਰ।
ਬਿਲਕੁਲ ਜੀ।
ਆ ਵੇਖੋ ਜੀ, ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਚਾਰੇ ਪੈਰ ਧੋਤੇ ਆ ਦੋਸਤੋ। ਪੂਛ ਬਿਲਕੁਲ ਧਰਤੀ ਨਾਲ ਟੱਚ ਕਰਦੀ ਪੂਛ, ਹਵਾਨਾ ਜਿਹੜਾ ਚੰਗਾ ਹਵਾਨਾ ਹੈਗਾ, ਬਿਲਕੁਲ ਪੱਧਰ ਲੇਵਾ। ਤੇ ਬੂਰੀ ਨੀਲੀ ਰਾਵੀ ਦੀ ਜਿਹੜੀ ਦੋਸਤੋ ਮੱਝ ਤੁਸੀਂ ਦੇਖ ਰਹੇ ਹੋ ਬਿਲਕੁਲ ਸਾਹਮਣੇ। ਆ ਲਓ, ਆ ਬਾਈ ਇੱਧਰ ਕਰਿਓ। ਹਾਂ, ਆਹ ਅਡਰ ਦੀ ਕੁਆਲਿਟੀ ਵੇਖ ਲਓ, ਚੰਗਾ ਸੋਹਣਾ ਜਿਹੜਾ ਥਣ ਹਵਾਨਾ ਹੈਗਾ। ਤੇ ਚੁਆ ਵੀ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ ਕਿੱਦਾਂ ਦਾ ਚੁਆ ਹੈ। ਵੀ ਹਰਵੇਲ, ਚੁਆ ਚੂ ਚੰਗਾ ਲੱਗਾ ਇਹਨੂੰ?
ਸੰਧੂ ਸਾਹਿਬ, ਚਵਾ ਬਹੁਤ ਪੋਲਾ, ਇੱਕ ਨੰਬਰ ਆ।
ਹਾਂ
ਬਾਕੀ ਠੰਡੀ ਆ ਬਹੁਤ ਜ਼ਿਆਦਾ ਤੇ ਚੋਣ ਪੋਲੀ ਆ, ਬਹੁਤ ਪੋਲੀ।
ਠੀਕ ਆ।
ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਤੇ ਦੁੱਧ ਤਕਰੀਬਨ ਬਾਰਾਂ ਲੀਟਰ।
ਤਕਰੀਬਨ ਹਾਂ ਗਿਆਰਾਂ ਬਾਰਾਂ ਦੀ ਜਿਹੜੀ ਚਵਾਈ ਆਪਣੇ ਮੁਤਾਬਕ ਚਵਾਊਗੀ, ਬਾਕੀ ਵਧੇਰੇ ਵੀ ਚਵਾ ਸਕਦੀ ਆ।
ਹਾਂਜੀ
ਬਾਕੀ ਆਪਣੀ ਸਾਂਭ ਸੰਭਾਲ ਆ।
ਠੀਕ ਹੈ ਜੀ,
ਇਸ ਟਾਈਮ ਇਹਦੇ ਥੱਲੇ ਅੱਠ ਕੁ ਲੀਟਰ ਜਿਹੜਾ ਲਗਭਗ ਚੱਲ ਰਹੀ ਹੈ ਬੋਲੇ ਤੇ।
ਠੀਕ ਹੈ ਜੀ। ਸੋ ਮੁੱਲ ਕੀ ਵੀਰ ਕਰਤਾ ਇਹਦਾ?
ਹਾਂਜੀ। ਮੁੱਲ ਵੀਰ ਜੀ ਆਪਾਂ ਸਾਢੇ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਾਂਗੇ।
ਸਾਢੇ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਏਗਾ ਦੋਸਤੋ, ਸਾਢੇ ਬਾਹਠ ਹਜ਼ਾਰ ਦੇ ਵਿੱਚੋਂ।
ਹਾਂਜੀ, ਬਿਲਕੁਲ।
ਸੋ ਆਹ ਦੇਖੋ, ਚੰਗਾ ਸੋਹਣਾ ਜਿਹੜਾ ਦੋਸਤੋ ਢਿੱਲਾ ਹੈਗਾ ਢਾਂਚਾ, ਬਾਡੀ ਸਟਰਕਚਰ ਦਾ ਢਿੱਲਾਪਣ ਬਹੁਤ ਜ਼ਿਆਦਾ ਹੈਗਾ ਮੱਝ ਦੇ ਵਿੱਚ।
ਬਹੁਤ ਵਧੀਆ, ਠੰਡੀ ਸੀਲ, ਜਿੰਨੀ ਵੀ ਆਪਾਂ ਕਹਿ ਦਈਏ ਸਵਰਗ ਆ।
ਤੇ ਅੱਗੇ ਤਕਰੀਬਨ ਦੋਸਤੋ ਹੁਣ ਤਾਂ ਤਕਰੀਬਨ ਅੱਗੋਂ ਵੀਰ ਦਾ ਵਪਾਰ ਦਾ ਕੰਮ ਅੱਗੋਂ ਲੈ ਕੇ ਆਇਆ, ਪਰ ਜਿਵੇਂ ਦਾ ਅੱਗੋਂ ਕ੍ਰੋਸਿੰਗ ਕਰਵਾਈ ਆ, ਮੇਲ ਕਾਫ ਆ ਜਿਹੜਾ ਉਹ ਬਲੈਕ ਦੇ ਵਿੱਚ ਆ। ਅੱਗੇ ਤੁਸੀਂ ਇਸ ਮੱਝ ਤੋਂ ਤਕਰੀਬਨ ਬੱਚੇ ਵੀ ਲੈ ਸਕਦੇ ਜੇ, ਵੱਖੋ ਵੱਖਰੀ ਜਿਹੜੀ।
ਬਾਕੀ ਸੰਧੂ ਸਾਹਿਬ ਪਹਿਲੇ ਪਹਿਲੇ ਇਹਦੇ ਪਿੱਛੇ ਕੱਟੀਆਂ ਹੀ ਸੀ ਦੋ ਬੂਰੀਆਂ।
ਠੀਕ ਆ ਜੀ।
ਹਾਂਜੀ,
ਸੋ ਅੱਗੇ ਚੰਗੀ ਬਰੀਡ ਤੇ ਤੁਸੀਂ ਕੰਮ ਕਰ ਸਕਦੇ ਹੋ, ਮੱਝ ਦੇ ਵਿੱਚੋਂ ਬੱਚੇ ਲੈ ਕੇ ਲੈ ਜਾ ਸਕਦੇ ਨੀਲੀ ਰਾਵੀ ਦੇ ਪਿਓਰ, ਉਹ ਵੀ ਬੂਰੇ ਬੱਚੇ ਤਕਰੀਬਨ। ਤੇ ਇੱਕ ਦੂਜੇ ਨੰਬਰ ਤੇ ਜਿਹੜੀ ਝੋਟੀ ਆ ਉਹ ਵੀ ਪੁੱਛ ਲੈਣੇ। ਵੀਰ, ਇਸ ਮੱਝ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ।
ਹਾਂਜੀ,
ਇਹਦੇ ਥੱਲੇ ਦਸ ਕਿਲੋ ਦੁੱਧ ਇਸ ਟਾਈਮ ਰੈਡੀ ਆ ਤੇ ਕਰੀਬ ਇਹਨੂੰ ਸੂਈ ਨੂੰ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ ਆ।
ਠੀਕ ਹੈ ਜੀ। ਚੌਦਾਂ ਪੰਦਰਾਂ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਬੱਚਾ ਕੀ ਦੱਸਿਆ?
ਬੱਚਾ ਪਿੱਛੇ ਕੱਟਾ ਵਾ, ਮੇਲ ਕਾਫ।
ਠੀਕ ਆ ਜੀ।
ਹਾਂਜੀ, ਬਾਕੀ ਬਹੁਤ ਕੱਦ ਵਜਨ ਆ, ਬਹੁਤ ਵਧੀਆ ਆ।
ਆ ਲਓ, ਮੇਲ ਕਾਫ ਆ ਦੋਸਤੋ, ਕੱਟਾ ਹੈਗਾ ਥੱਲੇ।
ਖੋਲੀ ਆਪਣੇ ਮਤਲਬ
ਤੇ ਆਪਾਂ ਇਹਨੂੰ ਕਹਿੰਦੇ ਵੀਰ ਨੂੰ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਂਦਾ। ਤੇ ਦੁੱਧ ਤਕਰੀਬਨ ਅੱਜ ਇੰਨੇ ਦਿਨਾਂ ਤੱਕ ਕਿੰਨਾ ਕੁ?
ਆ ਦਸ ਕੁ ਦੇ ਲਗਭਗ ਜਿਹੜਾ ਹੁਣ ਚੱਲ ਰਿਹਾ ਵਾ। ਬਾਕੀ ਚੋਣ ਪੋਲੀ ਆ, ਬਹੁਤ ਵਧੀਆ।
ਦਸ, ਠੀਕ ਹੈ ਜੀ, ਦਸ ਲੀਟਰ ਦੀ ਮਿਲਕਿੰਗ ਤੁਸੀਂ ਕਰ ਸਕਦੇ ਜੇ ਘਰ ਪਹੁੰਚ ਕੇ।
ਹਾਂਜੀ,
ਤੇ ਆਹ ਵੇਖੋ ਜੀ, ਬਾਕੀ
ਬਹੁਤ ਵਜਨ ਮਤਲਬ ਹੈਵੀ ਆ।
ਬਿਲਕੁਲ ਕੱਦ ਕੁੱਦ ਵਧੀਆ ਹੈਗਾ ਦੋਸਤੋ, ਕੋਈ ਛੋਟੇ ਦਰਮਿਆਨੇ ਦੇ ਕੱਦ ਨਹੀਂ ਕਿ ਪਲੱਸ ਆ, ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ ਆਪਾਂ ਇਹਨੂੰ। ਤੇ ਹਵਾਨੇ ਦੀ ਬਣਤਰ, ਥਣਾਂ ਦੀ ਕੁਆਲਿਟੀ ਚੰਗੀ ਆ ਤਕਰੀਬਨ।
ਹਾਂਜੀ, ਬਹੁਤ ਲੇਵੇ ਸਾਫ ਆ।
ਹੌਲੀ ਰੱਖੀ ਆ, ਡਰਦੇ ਆ ਥੋੜ੍ਹੀ ਜਿਹੀ, ਕੋਈ ਗੱਲ ਨਹੀਂ।
ਬਾਕੀ ਸੰਧੂ ਸਾਹਿਬ ਜੀ ਦੀ ਅੱਖ ਬਿੱਲੀ ਆ।
ਹਾਂਜੀ, ਚਲੋ
ਤੇ ਜੇ ਉਹ ਮੈਂ
ਨੀਲੀ ਦੇ ਵਿੱਚ ਜਿਹੜੇ ਪਸ਼ੂ ਦੋਸਤੋ ਆ ਜਾਂਦੇ ਇਦਾਂ ਦੇ, ਕਿਉਂਕਿ ਅੱਖ ਬਿੱਲੀ ਆ ਪ੍ਰੋਪਰ, ਪਿਛਲੇ ਪੈਰ ਜਿਹੜੇ ਹੈਗੇ ਆ ਮਾਰਕਿੰਗ ਦੇ ਵਿੱਚ ਆ। ਤੇ ਨੀਲੀ ਦੇ ਪਸ਼ੂ ਆ, ਨੀਲੀ ਦੀਆਂ ਝੋਟੀਆਂ ਜਿਹੜੀਆਂ ਦੋਸਤੋ ਇਦਾਂ ਦੀਆਂ ਪਾਈਆਂ ਜਾਂਦੀਆਂ ਨੇ। ਬਿੱਲੀਆਂ ਅੱਖਾਂ ਨੇ ਤੇ ਮੱਥਾ ਬੱਲਾ ਬਿਲਕੁਲ, ਠੋਡੀ ਦੇ ਥੱਲੇ ਬਾਚੀ ਦੇ ਉੱਪਰ ਵੀ ਜਿਹੜੀ ਦੋਸਤੋ ਵਾਈਟ ਨਿਸ਼ਾਨ ਹੈਗਾ। ਤੇ ਪੈਰ ਜਿਹੜੇ ਮਗਰਲੇ ਆ ਉਹ ਜਿਹੜੇ ਤਕਰੀਬਨ ਤਿੰਨ ਤੋਂ ਚਾਰ ਚਾਰ ਇੰਚ ਜਿਹੜੇ ਆ ਵਾਈਟ ਹੈਗੇ ਆ। ਤੇ ਇਹਦਾ ਮੁੱਲ ਕਿੰਨਾ ਦੱਸਿਆ ਸੀ ਵੀਰ?
ਇਹਦਾ ਸੰਧੂ ਸਾਹਿਬ ਜੀ ਆਪਾਂ ਜਿਹੜਾ ਲੈਣ ਦੇਣ ਮੁੱਲ ਆ ਸਾਢੇ ਤਰੇਹਠ ਹਜ਼ਾਰ, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਦੇਖ ਲਾਂਗੇ, ਮਾਨਤਾਨ ਕਰ ਦਾਂਗੇ ਗੱਲ।
ਸਾਢੇ ਤਰੇਹਠ ਹਜ਼ਾਰ ਕਰ ਦਾਂਗੇ ਉਹਦੇ 'ਚ ਵੀ, ਸਾਢੇ ਤਰੇਹਠ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਏਗਾ ਜੀ।
ਹਾਂਜੀ,
ਠੀਕ ਹੈ, ਆ ਲਓ, ਆਹ ਫੁੱਲ ਮੱਝ ਦੀ ਜਿਹੜੀ ਇਸ ਦੀ ਦੋਸਤੋ ਡਿਟੇਲ ਆ। ਇਸ ਤੋਂ ਜਿਹੜੀ ਲਾਸਟ ਤੇ ਮੱਝ ਬੂਰੀ ਹੈਗੀ ਹੈ।
ਇਹ ਸੰਧੂ ਸਾਹਿਬ ਜੀ ਬੂਰੀ ਆ।
ਤੇ ਇਸ ਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਜੀ ਗੱਭਣ ਆ, ਦਸ ਦਿਨ ਲੈਂਦੀ ਹਜੇ ਸੂਣ ਚ ਤੇ ਬਾਕੀ ਚੰਗੀ ਹੈਵੀ ਬਾਡੀ ਦੇ ਵਿੱਚ ਆ, ਇੱਕ ਝੋਟੇ ਦੀ ਦਿੱਖ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਸੌਦਾ ਹੋ ਨਹੀਂ ਗਿਆ ਸੀਗਾ ਜੀ?
ਇਹਦਾ ਸੰਧੂ ਸਾਹਿਬ ਜੀ ਹੋਇਆ ਸੀਗਾ ਸੌਦਾ, ਉਹਨਾਂ ਚਾਰ ਪੰਜ ਦਿਨ ਰਕਾਈ ਵੀ, ਸਾਈ ਵੀ ਪਾਈ, ਬਾਅਦ ਵਿੱਚ ਉਹਨਾਂ ਦਾ ਕੋਈ ਪ੍ਰੋਬਲਮ ਆ ਗਈ, ਪੈਸੇ ਨਹੀਂ ਬਣੇ ਤੇ ਮੈਂ ਸਗੋਂ ਕਾਫੀ ਭੈਣ ਭਰਾਵਾਂ ਦੇ ਫੋਨ ਵੀ ਆਏ, ਉਹਨਾਂ ਨੂੰ ਜਵਾਬ ਵੀ ਦਿੱਤਾ।
ਅੱਛਾ ਜੀ। ਆ ਤੁਸੀਂ ਦੱਸਿਆ ਸੀ ਵੀ ਹਜ਼ਾਰ ਦੋ ਹਜ਼ਾਰ ਸਾਈ ਪਾਈ ਸੀ, ਪਰ ਤੁਸੀਂ ਸਾਈ ਵਾਪਸ ਵੀ ਕਰਤੀ ਸੀ ਵੀ ਚਲੋ।
ਹਾਂ ਹਾਂ, ਬਿਲ ਬਿਲਕੁਲ ਬਿਲਕੁਲ ਕੀਤੀ ਸੀ ਉਹਨਾਂ ਤੋਂ, ਸੌਦਾ ਨਹੀਂ ਸੀ, ਮਤਲਬ ਪੈਸੇ ਨਹੀਂ ਸੀ ਇਕੱਠੇ ਹੋਏ ਤੇ ਆਪਾਂ ਸਾਈ ਉਹਨਾਂ ਦੀ ਵਾਪਸ ਕੀਤੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ।
ਆਹ ਵੇਖੋ ਦੋਸਤੋ, ਹਜੇ ਬਿਲਕੁਲ ਤਿਆਰੀ ਦੇ ਵਿੱਚ ਆ, ਸੂਣ ਜਾ ਰਹੀ ਆ। ਤੇ ਦਿਨ ਵੀਰ ਤੋਂ ਪੁੱਛਦੇ ਵੀਰ ਹਰਵੇਲ ਕਿੰਨੇ ਕੁ ਦਿਨ ਹਜੇ ਸੂਣ ਚ ਲੈ ਜਾਏਗੀ?
ਇਹ ਸੰਧੂ ਜੀ ਮੇਰੇ ਹਿਸਾਬ ਨਾਲ ਇਹ ਦਸ ਦਿਨ ਪੰਦਰਾਂ ਖੜੂਗੀ, ਖਿੱਚੂਗੀ, ਬਾਕੀ ਬਣੂਗੀ ਬਹੁਤ, ਪਹਿਲਾਂ ਨਾਲੋਂ ਕਾਫੀ ਆ ਗਈ ਆ।
ਠੀਕ ਹੈ ਜੀ।
ਹਾਂਜੀ, ਬਾਕੀ ਸੰਧੂ ਇਹਦੀ ਇੱਕ ਚੀਜ਼ ਆ ਕਿ ਇਹਦੇ ਪਿਛਲੇ ਥਣ ਦੇ ਵਿੱਚ ਜਿਹੜਾ ਬੈਣੀ ਤੋਂ ਦੂਜੀ ਸਾਈਡ ਵਾਲਾ, ਇਹ ਥੋੜ੍ਹੇ ਧਾਰ ਰੋਕ ਕੇ ਆਉਂਦੀ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਬਾਕੀ ਚੁਆਈ ਪ੍ਰੋਪਰ।
ਇਹ ਤੁਸੀਂ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਮੱਝ, ਤੁਸੀਂ ਦੱਸਿਆ ਸੀ ਪ੍ਰੋਪਰ,
ਹਾਂ ਬਿਲਕੁਲ, ਆਪਾਂ ਇਹਨੂੰ ਤਿਲ ਕਹਿ ਕੇ ਹੀ ਦਵਾਂਗੇ।
ਤੇ ਤਿੰਨ ਥਣ ਚੱਲਦੇ ਕਹਿ ਕੇ ਦਵਾਂਗੇ।
ਹਾਂ ਹਾਂ, ਬਾਕੀ ਚੱਲਦਾ ਚੌਥਾ ਵੀ ਆ, ਪਰ ਆਪਾਂ ਤਿੰਨ ਹੀ ਕਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਇਹਦਾ ਰੇਟ ਜੇ ਆਪਾਂ ਬਾਡੀ weight ਦੇ ਵਿੱਚ ਵੀ ਵੇਖੀਏ ਤਾਂ ਜੇ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਤਾਂ ਸੰਧੂ ਸਾਹਿਬ ਜੀ ਜਿੱਥੇ ਆਪਾਂ ਰੇਟ ਕਰਨ ਲੱਗੇ ਉਨੇ ਦੀ ਵੈਸੇ ਹੀ ਇਹ ਹੈਗੀ ਆ।
ਹਾਂਜੀ ਬਿਲਕੁਲ।
ਹਾਂਜੀ,
ਹਾਂ, ਬਾਡੀ weight ਫੁੱਲ ਹੈਗਾ ਦੋਸਤੋ। ਜਿਹੜੀ ਕਮੀ ਪੇਸ਼ੀ ਹੈਗੀ ਹੈ ਵੀਰ ਨੇ ਪਿਛਲੀ ਵੀਡੀਓ ਵੀ ਚੈੱਕ ਕਰ ਲਿਓ, ਉਹਦੇ 'ਚ ਵੀ ਦੱਸਿਆ ਸੀ ਪ੍ਰੋਪਰ ਵੀ ਇੱਕ ਥਣ ਤੋਂ ਤੇ ਲਾ ਉਲਟ ਬਹਿਣੀ ਵਾਲਾ ਪਾਸੇ ਜਿਹੜਾ ਪਿਛਲਾ ਥਣ ਆ।
ਹੂੰ ਮਤਲਬ ਚੱਲਦਾ ਵਾ, ਪਰ ਆਪਾਂ ਨਹੀਂ ਕਵਾਂਗੇ ਕਿ ਮਤਲਬ ਚਵਾਈ ਪੂਰੀ ਆਉਂਦੀ ਆ, ਬਰੀਕ ਆਉਂਦੀ ਆ, ਥੋੜ੍ਹੀ ਰੋਕ ਕੇ ਆਉਂਦੀ ਆ।
ਹਾਂਜੀ, ਮਤਲਬ ਧਾਰ ਬਰੀਕ ਆਉਂਦੀ ਆ। ਹਾਂਜੀ, ਬਾਕੀ ਚਲੋ ਬਾਕੀ ਮੰਨ ਕੇ ਲੈ ਕੇ ਜਾ ਸਕਦੇ ਆ।
ਹਾਂਜੀ ਹਾਂ,
ਤੇ ਬਾਕੀ ਆ ਵੇਖੋ ਬਾਡੀ weight ਪੂਰਾ ਹੈਗਾ ਤੇ।
ਬਾਕੀ ਫਿਰ ਵੀ ਸਮਝੋ ਤਿੰਨ ਥਣ ਦੇ ਵਿੱਚੋਂ ਹੀ ਸੁੱਖ ਚਾਹੀਦੀ ਹੈ, ਜਿਹੜੇ ਹਿਸਾਬ ਨਾਲ ਪੰਦਰਾਂ ਸੋਲਾਂ ਲੀਟਰ ਦੀ ਮਾਲਕ ਰਹੀ ਆ, ਤਾਂ ਫਿਰ ਵੀ ਇਹਨੇ ਨੌ ਦਸ ਲੀਟਰ ਜਿਹੜਾ ਚਵਾਈ ਕਰਾਊਗੀ ਤਿੰਨ ਥਣਾਂ ਦੇ ਵਿੱਚੋਂ ਵੀ।
ਹਾਂਜੀ ਬਿਲ ਬਿਲਕੁਲ ਬਿਲਕੁਲ। ਜਿੱਡਾ ਵਜਨ ਹੈਗਾ ਦੋਸਤੋ, ਜਿੱਡਾ ਕਿ ਇਹਨੇ ਭਾਂਡਾ ਬਣਾ ਕੇ ਬਿਲਕੁਲ ਵੇਖੋਗੇ ਨਾ ਤੁਸੀਂ, ਹਜੇ ਦਿਨ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਅੱਠ ਦਸ ਦਿਨ ਤਾਂ ਹਜੇ ਆਰਾਮ ਨਾਲ ਲੈ ਜਾਣੇ ਇਸਨੇ।
ਹਾਂ ਖੜੂਗੀ ਜੀ, ਖੜੂ ਬਿਲਕੁਲ। ਹਾਂਜੀ, ਖੋਲ ਦੇ ਮਾੜੀ ਜੀ।
ਤੇ ਵੱਟ ਵੁੱਟ ਬਹੁਤ ਜ਼ਿਆਦੇ ਆ। ਤੇ ਖੋਲ ਕੇ ਮਦਰ ਭਾ ਇਹਨੂੰ ਤੋਰੀ, ਇਹਨੂੰ ਕੱਢਿਓ ਬਾਹਰ ਮਾੜਾ ਜਿਹਾ। ਤੇ ਮੁੱਲ ਵੀ ਇਹਦਾ ਬਿਲਕੁਲ ਜਾਇਜ਼ ਭਾਈ ਹਰਵੇਲ, ਨਾਲ ਨਾਲ ਮੁੱਲ ਵੀ ਜ਼ਰੂਰ ਦੱਸ ਦਿਓ ਕਿੰਨੀ ਕੁ ਡਿਮਾਂਡ ਆ।
ਆ ਮੁੱਲ ਸੰਧੂ ਸਾਹਿਬ ਜੀ ਲੈ ਦੇ ਜਿਹੜਾ ਸਾਢੇ ਇਕਤਾਲੀ ਹਜ਼ਾਰ ਦੀ, ਸਾਢੇ ਇਕਤਾਲੀ ਦੀ।
ਸਾਢੇ ਇਕਤਾਲੀ ਦੀ ਹੈ ਨਾ?
ਹਾਂਜੀ ਬਿਲਕੁਲ ਜੀ, ਲੈਣ ਦੇ।
ਹਾਂਜੀ ਬਿਲਕੁਲ ਦੋਸਤੋ, ਚਾਹੇ ਤੁਸੀਂ ਬਾਹਰ ਬਾਜ਼ਾਰ ਦੇ ਹਿਸਾਬ ਨਾਲ ਦੇਖ ਲਿਓ, ਬਾਕੀ ਇੱਕ ਜਿਹੜੀ ਵੀਰ ਨੇ ਤੁਹਾਨੂੰ ਦੱਸਤਾ ਵੀ ਥਣ ਪ੍ਰੋਪਰ ਚੱਲਦਾ, ਪਰ ਜਿਹੜੀ ਤੁਸੀਂ ਇਹ ਮੰਨ ਕੇ ਤਿੰਨ ਥਣ ਪ੍ਰੋਪਰ ਜਿਹੜੇ ਚੱਲਦੇ ਲੈ ਕੇ ਜਾ ਸਕਦੇ ਜੀ। ਸਾਢੇ ਇਕਤਾਲੀ ਹਜ਼ਾਰ ਆ ਜਿਹੜਾ ਦੋਸਤੋ ਮੁੱਲ।
ਬਾਕੀ ਫਿਰ ਵੀ ਸੰਧੂ ਦੁੱਧ ਇਹਨੇ ਨੌ ਦਸ ਲੀਟਰ ਦੀ ਚਵਾਈ ਤਿੰਨਾਂ ਚੋਂ ਕਰਾ ਦੂਗੀ, ਜਿੱਡੀ ਇਹਦੀ ਬਾਡੀ ਸੀ।
ਹੂੰ ਆਹ ਵੇਖੋ ਜੀ।
ਬਾਕੀ ਜੇ ਜੇ ਸੰਧੂ ਸਾਹਿਬ ਇਹਦੇ ਚੋਂ ਬੱਚੇ ਲੈਣੇ ਹੋਣ ਨਾ, ਤਾਂ ਇੱਕ ਚੰਗੀ ਕੁਆਲਿਟੀ ਦੇ ਬੱਚੇ ਪੈਦਾ ਕਰੂਗੀ।
ਹਾਂਜੀ ਬਿਲਕੁਲ, ਬਾਕੀ ਕੋਈ ਲੱਸੀ ਫਿੱਕੀ ਨਹੀਂ ਹੈਗੀ ਦੋਸਤੋ ਅੱਜ ਦੇ ਸਮੇਂ 'ਚ, ਬਿਲਕੁਲ ਤਿਆਰੀ ਜਾ ਕੇ ਸੂਣ 'ਚ। ਤੇ ਬਾਡੀ weight ਚੰਗਾ ਹੈਗਾ ਤੇ ਕੱਦ ਕਾਠ ਵੀ ਚੰਗਾ, ਤਕਰੀਬਨ ਨੀਲੀ ਰਾਵੀ ਦੇ ਵਿੱਚ ਜਿੱਦਾਂ ਦਾ ਕੱਦ ਕਾਠ ਦੋਸਤੋ ਪਾਇਆ ਜਾਂਦਾ, ਮੀਡੀਅਮ ਕੱਦ ਕਾਠ।
ਬਹੁਤ ਭਾਰੀ ਪਿੱਠ ਪੂੜਾ ਬਹੁਤ ਜ਼ਿਆਦਾ।
ਹਾਂਜੀ, ਪੁੱਠਾ ਪਾਠਾ ਬਹੁਤ ਚੌੜਾ ਵੇਖੋ, ਥੱਬਿਆਂ ਦੇ ਥੱਬੇ ਹੀ ਆ ਜੀ ਯਾਰ। ਰੇਟ ਜਿਹੜਾ ਦੋਸਤੋ ਸਾਢੇ ਇਕਤਾਲੀ ਹਜ਼ਾਰ ਹੈ ਇਸ ਦੀ ਜਿਹੜੀ ਡਿਮਾਂਡ ਆ। ਸੋ ਆ ਕੇ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਜੋ ਸੀਗਾ ਉਹ ਵੀਰ ਨੇ ਦੱਸਤਾ, ਤਕਰੀਬਨ ਥਣ ਚਾਲੂ ਆ, ਬਟ ਉਹਦੇ ਵਿੱਚ ਥੋੜ੍ਹੀ ਬਹੁਤੀ ਬਰੀਕ ਧਾਰ ਆ। ਸੋ ਤੁਸੀਂ ਜਿੱਦਾਂ ਵੀ ਚਾਹੇ ਉੱਦਾਂ ਦਾ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।